ਇਟਲੀ ਵੱਲੋਂ ਪੇਪਰ ਆ ਜਿਹੜੇ ਉਹ ਕੈਂਸਲ ਹੋ ਗਏ। ਆਪਣੇ ਪੈਸੇ ਪੇਪਰਾਂ ਦੇ ਭਰੇ ਵੇ ਖਰਾਬ ਨਾ ਹੋਣ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਂਝ ਦਿਲਾਂ ਦੀ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ ਆ ਜਿਹੜੀ ਆਪਾਂ ਨੇ ਇਸ ਗੱਲ ਤੇ ਬਣਾਉਣੀ ਆ, ਜਿਹੜੇ ਹੁਣ ਆਪਾਂ ਪੇਪਰ, ਆਪਣੇ ਪੱਕੇ ਪੇਪਰ ਇਟਲੀ 'ਚ ਨਿਕਲ ਜਾਂਦੇ ਆ, ਉਹਨਾਂ ਤੇ ਬਣਾਉਣੀ ਆ। ਉਹ ਆਪਾਂ ਨੇ ਆਪਣੇ ਘਰ ਵਿੱਚ ਪੇਪਰ ਭਰਿਆਂ ਤੋਂ ਜੋ ਸਾਡੇ ਨਾਲ ਹੋਇਆ ਹੈ, ਆਪਾਂ ਕਿਸੇ ਹੋਰ ਭੈਣ ਭਰਾ ਨਾਲ ਨਾ ਹੋਵੇ, ਆਪਣੇ ਪੈਸੇ ਪੇਪਰਾਂ ਦੇ ਭਰੇ ਵੇ ਖਰਾਬ ਨਾ ਹੋਣ। ਤੁਸੀਂ ਮਨਦੀਪ ਨੂੰ ਕਿੰਨੀ ਵਾਰੀ ਮੇਰੀ ਵੀਡੀਓਜ਼ ਵਿੱਚ ਦੇਖਿਆ ਹੈ। ਮੈਂ ਉਹਨੂੰ ਏਅਰਪੋਰਟ ਤੋਂ ਲੈ ਕੇ ਆਉਣ ਤੱਕ ਦੀ ਵੀਡੀਓ ਬਣਾਈ ਹੋਈ ਆ। ਮਨਦੀਪ ਨੂੰ ਤੁਸੀਂ ਵੀਡੀਓਜ਼ ਵਿੱਚ ਦੇਖਿਆ ਵੀ ਉਹ ਪੱਕੇ ਪੇਪਰਾਂ ਤੇ ਇੱਥੇ ਪਹੁੰਚਿਆ। ਉਹ ਮੇਰੇ ਮਾਸੀ ਜੀ ਦਾ ਬੇਟਾ ਹੈ ਤੇ ਨਾਲ ਮੇਰੇ ਭੈਣ ਦੇ ਬੇਟੇ ਦੇ ਵੀ ਪੇਪਰ ਲੱਗੇ ਹੋਏ ਸੀ। ਉਹਨਾਂ ਦੋਨਾਂ ਦੇ ਬਰਾਬਰੇ ਪੇਪਰ ਲੱਗੇ ਸੀ। ਪ੍ਰੋਬਲਮ ਕੀ ਆਈ ਪੇਪਰਾਂ ਦੇ ਵਿੱਚ? ਪਹਿਲਾਂ ਤਾਂ ਉਹਨਾਂ ਦਾ, ਮੇਰੇ ਭਾਣਜੇ ਦਾ ਮਤਲਬ ਨਾਮ ਗਲਤ ਸੀ। ਉਹਦੇ ਪਿੱਛੇ SH ਦਾ HS ਸ਼ ਸੀ ਉਹਦੇ ਨਾਮ ਪਿੱਛੇ, ਉਹਦਾ SH ਦੀ ਬਜਾਏ HS ਸੀ ਤੇ ਉਹਦੀ ਡੇਟ ਆਫ ਬਰਥ ਜਾਂ ਪਤਾ ਨਹੀਂ ਡੇਟ ਆਫ, ਪਤਾ ਨਹੀਂ ਬਰਥ ਆਫ ਪਲੇਸ, ਮਤਲਬ ਉਹ ਮਿਸਟੇਕ ਵੀ ਸੀ। ਪਹਿਲਾਂ ਹੀ ਨੂਲਾ ਓਸਤਾ ਜਦੋਂ ਇਟਲੀ ਤੋਂ ਨਿਕਲਿਆ, ਅਸੀਂ ਦੇਖ ਵੀ ਲਿਆ ਸੀ ਤਕਰੀਬਨ। ਬਾਕੀ ਆਪਾਂ ਨੂੰ ਪਹਿਲੀ ਗੱਲ ਇਹੀ ਆ, ਜਿੱਥੇ ਆਪਾਂ ਨੇ ਪੇਪਰ ਭਰਵਾਉਣੇ ਆ, ਉਹ ਏਜੰਟਗਿਰੀ 'ਚ ਨਹੀਂ ਹੋਣਾ ਚਾਹੀਦਾ। ਕਿਸੇ ਏਜੰਟ ਦੀ ਗੱਲ ਨਹੀਂ ਹੋਣੀ ਚਾਹੀਦੀ। ਜਾਂ ਤਾਂ ਉਹਨੂੰ ਸਾਡੇ ਪਰ ਵਿਸ਼ਵਾਸ ਹੋਵੇ ਵੀ ਹਾਂ ਮੇਰੇ ਪੈਸੇ ਨਹੀਂ ਮਰਦੇ, ਕਿਉਂਕਿ ਇੱਥੇ ਜਦ ਆਪਾਂ ਕਿਸੇ ਤੋਂ ਪੇਪਰ ਭਰਵਾਉਂਦੇ ਆ, ਕਿਸੇ ਮਾਲਕ ਤੋਂ ਵੀ ਭਰਵਾਉਂਦੇ ਆ। ਹੁਣ ਇੱਥੇ ਅਸੀਂ ਹੁਣ ਅੱਜ ਆਪਣੇ ਭਰਾ ਕੋਲ ਮੈਂ ਆਈ ਹੋਈ ਆ, ਇਹਨੇ ਬਿਲਕੁਲ ਆਪਣਾ ਜਿੱਥੇ ਕੰਮ ਕਰਦਾ ਹੈ ਉਸੇ ਮਾਲਕ ਨੇ ਸਾਲੇ ਦੇ ਪੇਪਰ ਭਰੇ ਆ, ਉੱਥੇ ਕੋਈ ਪ੍ਰੋਬਲਮ ਨਹੀਂ। ਪਰ ਮਾਲਕ ਨੂੰ ਸਾਡੇ ਜਿਹੜੇ ਉਹਨੇ ਬੂਸ ਤੇ ਪਾ ਕੇ ਦੇਣੇ ਆ, ਸਾਡੇ ਪੈਸੇ ਦੇਣੇ ਆ ਕੰਮ ਕਰੇ ਦੇ, ਉਹਨੇ ਟੈਕਸ ਪੇ ਕਰਨਾ ਹੁੰਦਾ। ਐਦਾਂ ਹੀ ਜਿਹੜੇ ਏਜੰਟ ਆ ਜਾਂ ਆਪਾਂ ਬਿਲਕੁਲ ਨੇੜੇ ਦੇ ਕਿਸੇ ਆਪਣੇ ਮਾਲਕ ਤੋਂ ਪੇਪਰ ਭਰਵਾਉਂਦੇ ਆ, ਤਾਂ ਉਹ ਥੋੜੀ ਬਹੁਤੀ ਤਾਂ ਐਡਜਸਟਮੈਂਟ ਕਰਦਾ ਵੀ ਮੈਂ ਹੁਣ ਤੁਹਾਡੇ ਬੰਦੇ ਨੂੰ ਬੁਲਾ ਕੇ ਉਹਦੇ ਟੈਕਸ ਵੀ ਪੇ ਕਰਨਾ ਹੈ। ਐਦਾਂ ਗੱਲਾਂ ਕਰਕੇ ਉਹ ਫਿਰ ਪੈਸੇ ਆ ਜਿਹੜੇ ਵਾਧਾ ਘਾਟਾ ਕਰਦੇ ਆ, ਭਾਵੇਂ ਉਹ ਏਜੰਟ ਹੋਣ ਤੇ ਭਾਵੇਂ ਆਪਾਂ ਨੂੰ ਕੋਈ ਜਾਣਦਾ ਮਾਲਕ ਹੋਵੇ। ਚਲੋ ਮੁੱਕਦੀ ਗੱਲ ਇਹ ਆ ਵੀ ਉਹ ਮੁੰਡੇ ਦੇ ਵੀ ਪੇਪਰ ਭਰੇ। ਹੁਣ ਮਨਦੀਪ ਤਾਂ ਪਹੁੰਚ ਗਿਆ, ਮਾਸੀ ਜੀ ਦਾ ਬੇਟਾ। ਹੁਣ ਉਹ ਮੇਰੀ ਸਕੀ ਭੈਣ ਦਾ ਬੇਟਾ ਹੈ। ਕੀ ਪ੍ਰੋਬਲਮ ਆਈ ਉਹਨੂੰ? ਪਹਿਲਾਂ ਤਾਂ ਨੂਲਾ ਓਸਤਾ, ਉਸੇ ਨੂਲੇ ਓਸਤੇ ਤੇ ਪਹਿਲਾਂ ਫਿਰ ਜ਼ਿਆਦਾ ਖੱਜਲ ਖੁਆਰੀ ਹੋਈ ਚੰਡੀਗੜ੍ਹ ਜਾ ਕੇ। ਉਹ ਤੁਹਾਨੂੰ ਸਭ ਨੂੰ ਪਤਾ ਹੀ ਆ, ਨੂਲਾ ਓਸਤਾ ਜਿਹੜਾ 6 ਮਹੀਨੇ ਵੈਲਿਡਿਟੀ ਹੁੰਦੀ ਆ, ਪਰ ਅਪਾਇੰਟਮੈਂਟ ਆ ਜਿਹੜੀ ਪੇਪਰ ਸਬਮਿਟ ਕਰਵਾਉਣ ਦੀ, ਉਹ ਮਿਲੇ ਨਹੀਂ ਸੀ ਰਹੀ। ਬਿਲਕੁਲ ਐਂਡ ਲਿਆ ਤਾ ਉਹਨਾਂ ਏਜੰਟਾਂ ਨੇ, ਚੰਡੀਗੜ੍ਹ ਦਿਆਂ ਨੇ। ਪੈਸੇ ਵੀ ਲੈ ਲਏ ਪਹਿਲਾਂ ਹੀ ਵੀ ਹਾਂ ਅਸੀਂ ਐਨੇ ਲੈਣੇ ਆ, ਐਨੇ ਲੈਣੇ ਆ। ਬਹੁਤ ਖੱਜਲ ਖੁਆਰੀ ਹੋਈ, ਕਾਫੀ ਗੇੜੇ ਲੱਗੇ। ਚਲੋ ਐਂਡ ਦੀ ਜਗ੍ਹਾ ਰੈਫਰੈਂਸ ਨੰਬਰ ਚੱਕਿਆ ਗਿਆ। ਜੇ ਆਪਣਾ ਰੈਫਰੈਂਸ ਨੰਬਰ ਚੱਕਿਆ ਜਾਂਦਾ, ਇਹਦਾ ਮਤਲਬ ਅਪਾਇੰਟਮੈਂਟ ਆ ਜਿਹੜੀ, ਫੇਰ ਭਾਵੇਂ ਵੈਲਿਡਿਟੀ ਲੰਘ ਵੀ ਜਾਵੇ 6 ਮਹੀਨੇ ਨੂਲਾ ਓਸਤਾ ਦਾ, ਫਿਰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਆਪਾਂ ਮਤਲਬ 6 ਮਹੀਨੇ ਤੋਂ ਬਾਅਦ ਵੀ ਆਪਣਾ ਜਿਹੜੇ ਪੇਪਰ ਸਬਮਿਟ ਹੋ ਜਾਣਗੇ, ਪਰ ਰੈਫਰੈਂਸ ਨੰਬਰ ਚੱਕਿਆ ਹੋਣਾ ਚਾਹੀਦਾ।
ਮੈਨੂੰ ਕਈ ਕਮੈਂਟ ਆਏ ਆ ਵੀ ਸਾਨੂੰ ਜਿਹੜਾ ਏਜੰਟ ਆ ਉੱਥੇ, ਉਹ ਸਾਡੇ ਪੇਪਰ ਵੀ ਨਹੀਂ ਮੋੜ ਰਿਹਾ ਤੇ ਆਪਣਾ ਜਿਹੜਾ ਪਾਸਪੋਰਟ ਵਗੈਰਾ ਦਿੱਤਾ ਵਾ ਉਹ ਵੀ ਨਹੀਂ ਮੋੜ ਰਿਹਾ। ਬਹੁਤ ਪ੍ਰੋਬਲਮਸ ਆਉਂਦੀਆਂ ਇਦਾਂ ਦੀਆਂ। ਤੁਹਾਡੇ ਕਮੈਂਟਸ ਵਿੱਚੋਂ ਹੀ ਮੈਂ ਇਹ ਵੀਡੀਓ ਬਣਾ ਰਹੀ ਹਾਂ। ਪ੍ਰੋਬਲਮ ਕੀ ਆਈ ਵੱਡੀ? ਇੱਥੇ ਵੀਜ਼ਾ ਜਿਹੜਾ nulla osta ਹੁਣ ਤੱਕ ਕਦੇ ਨਹੀਂ ਹੋਇਆ ਵੀ ਮਾਲਕ ਵੱਲੋਂ ਭੇਜਿਆ nulla osta ਕਦੇ ਰਿਫਿਊਜ਼ ਹੋ ਜਵੇ, ਵੀਜ਼ਾ ਨਾ ਲੱਗੇ। ਇੱਥੇ ਦੀਆਂ ਜਿਹੜੇ ਹੁਣ ਜ਼ਿਆਦਾ ਮਾਲਕ ਪੇਪਰ ਭਰਦੇ ਆ, ਉਹਨਾਂ ਤੇ ਵੀ ਕਾਫੀ ਸ਼ਿਕੰਜਾ ਕਸਿਆ ਹੋਇਆ ਹੈ। ਇੱਥੇ ਬੇਸ਼ੱਕ ਜਦ ਤੁਹਾਨੂੰ nulla osta ਮਿਲ ਗਿਆ, ਆਪਾਂ ਇਹ ਨਹੀਂ ਕਹਿ ਸਕਦੇ ਵੀ ਹਾਂਜੀ ਆਪਾਂ ਨੂੰ ਪਹਿਲਾਂ ਵਾਂਗੂ ਪੇਪਰ ਮਿਲ ਗਏ। ਅੱਗੇ 100% ਹੁੰਦਾ ਸੀ nulla osta ਮਿਲ ਜਾਂਦਾ ਹੈ ਤੇ ਮੁੰਡਿਆਂ ਨੂੰ ਵੀਜ਼ੇ ਲੱਗ ਜਾਂਦੇ ਸੀ। ਪਰ ਹੁਣ ਆਪਣੇ ਘਰ ਵਿੱਚ ਇਹ ਗੱਲ ਹੋਈ ਆ, ਮੈਂ ਤੁਹਾਡੇ ਨਾਲ ਤਾਂ ਹੀ ਸਾਂਝੀ ਕਰੀ ਆ। ਉਹਦਾ ਕੋਈ ਵੀਜ਼ਾ ਨਹੀਂ ਲੱਗਿਆ ਮੁੰਡੇ ਦਾ, ਰਿਫਿਊਜ਼ ਆ ਗਈ। ਤੇ ਉਹਨਾਂ ਨੂੰ ਪ੍ਰੋਬਲਮ ਕੀ ਆਈ ਆ, ਇੱਥੇ ਦੇ ਮਾਲਕ ਨੇ ਪ੍ਰਫਤੂਰੇ ਵੱਲੋਂ ਮਾਲਕ ਨੂੰ ਮਤਲਬ ਕੁਝ ਭੇਜਿਆ ਗਿਆ, ਕੋਈ ਰਿਕੁਆਇਰਮੈਂਟਸ ਸੀਗੀਆਂ ਤੇ ਮਾਲਕ ਨੇ ਵੀ ਅੱਗੇ ਪ੍ਰਫਤੂਰੇ ਨੂੰ ਆਨਸਰ ਦਿੱਤਾ ਈਮੇਲ। ਉਹ ਕੋਈ ਮਿਸ ਅੰਡਰਸਟੈਂਡਿੰਗ ਹੋ ਗਈ ਪ੍ਰਫਤੂਰੇ ਵੱਲੋਂ ਹੀ, ਉਹ ਈਮੇਲ ਪਤਾ ਨਹੀਂ ਚੈੱਕਸ ਨਹੀਂ ਹੋਈਆਂ, ਚੈੱਕ ਨਹੀਂ ਕਰੀਆਂ ਜਾਂ ਕਿਵੇਂ ਨਹੀਂ ਹੋਈ ਗੱਲ, ਕੀ ਹੋਈ, ਪ੍ਰਫਤੂਰੇ ਵੱਲੋਂ ਇਟਲੀ ਵੱਲੋਂ ਪੇਪਰ ਆ ਜਿਹੜੇ ਉਹ ਕੈਂਸਲ ਹੋ ਗਏ ਤੇ ਆਪਣੇ ਦਿੱਲੀ ਅੰਬੈਸੀ ਨੇ ਵੀਜ਼ਾ ਨਹੀਂ ਲਗਾਇਆ। ਉਹ ਹੁਣ ਸਾਰਾ ਉਹਨਾਂ ਨੇ ਪਾਸਪੋਰਟ ਵਗੈਰਾ ਚੁੱਕ ਲਿਆਂਦਾ ਆਪਣਾ ਅੰਬੈਸੀ ਤੋਂ ਸਾਈਨ ਵਗੈਰਾ ਕਰਕੇ। ਹੁਣ ਇਹ ਨਹੀਂ ਪਤਾ ਉਹਦਾ ਕੀ ਬਣੂਗਾ ਮਾਲਕ ਵੱਲੋਂ ਵੀ ਹਾਂ ਮੈਂ ਇਹ ਬੰਦਾ ਬੁਲਾਇਆ ਸੀ, ਮੈਂ ਤਾਂ ਟਾਈਮ ਸਿਰ ਤੁਹਾਡਾ ਰਿਸਪੌਂਸ ਦਿੱਤਾ ਹੈ ਜੋ ਤੁਸੀਂ ਮੰਗਿਆ, ਜੋ ਤੁਹਾਡੀਆਂ ਰਿਕੁਆਇਰਮੈਂਟ ਸੀ, ਤੋ ਪ੍ਰਫਤੂਰੇ ਵੱਲੋਂ ਗਲਤੀ ਹੋਈ ਆ ਜਾਂ ਮਾਲਕ ਵੱਲੋਂ ਗਲਤੀ ਹੋਈ ਆ। ਮੈਂ ਇਹੀ ਗੱਲ ਕਹਿੰਦੀ ਆ ਵੀ ਆਪਣੇ 16-16 ਲੱਖ, 18-18 ਲੱਖ, 14-14 ਲੱਖ ਬੰਦੇ ਆਪਸ ਵਿੱਚ ਕਰਦੇ ਆ ਵੀ ਹਾਂ ਇੰਨਾ ਪੈਸਾ ਲੱਗਦਾ। ਬੰਦਾ nulla osta ਦੇਣ ਲੱਗਿਆ ਪੈਸਾ ਕਹਿੰਦਾ ਬਈ ਮੇਰੇ ਹੱਥ ਪਰ ਰੱਖ, ਤੈਨੂੰ ਪੱਕਾ ਵੀਜ਼ਾ ਲੱਗੇ ਜਾਣਾ nulla osta ਪਰ। ਪਰ ਹੁਣ ਸਾਡੇ ਆਪਣੇ ਘਰ ਵਿੱਚ ਇਹ ਗੱਲ ਹੋਈ ਆ ਨਾ, ਮੈਂ ਤਾਂ ਇਹ ਕਹੂੰਗੀ ਜਾਂ ਤਾਂ ਤੁਹਾਡਾ ਬੰਦਾ ਹੈ ਜਿਹੜਾ ਉਹਨੂੰ ਭਰੋਸਾ ਹੋਵੇ ਵੀ ਹਾਂ ਮੇਰਾ ਵੀਜ਼ਾ ਲੱਗ ਗਿਆ, ਵੀ ਤੇਰਾ ਪੈਸਾ ਕਿਧਰੇ ਨਹੀਂ ਗਿਆ। ਕਿਉਂਕਿ ਆਪਾਂ ਮੰਨਦੇ ਆ ਇਹ ਗੱਲ ਵੀ ਜਿਹੜੇ ਮਾਲਕ ਤੋਂ ਭਰਵਾਉਂਦੇ ਆ ਉਹਨੇ ਪੈਸੇ ਲੈਣੇ ਹੁੰਦੇ ਆ, ਕਿਉਂਕਿ ਉਹਨੇ ਆਪਣੇ ਕੰਮ ਆ ਜਿਹੜੇ ਉਹਦੇ ਟੈਕਸ ਪੇ ਕਰਨੇ ਹੁੰਦੇ ਆ ਤੇ ਬਾਕੀ ਖਰਚੇ ਵੀ ਉਹ ਕਰਦੇ ਆ। ਆਪਣਾ ਘੰਟਾ ਵੱਜ ਗਿਆ, 5:30 6 ਵਜੇ ਦਾ ਟਾਈਮ ਹੋ ਗਿਆ, 6 ਘੰਟੇ ਵੱਜ ਗਏ ਚਰਚ ਵਿੱਚ। ਆਪਣਾ nulla osta ਤੇ ਬਾਅਦ ਜਾਂ ਤਾਂ ਆਪਣਾ ਬੰਦਾ ਹੈ ਜਿਹੜਾ ਮਾਲਕ ਆ ਉਹਨੂੰ 100% ਭਰੋਸੇ ਵਿੱਚ ਲਓ ਵੀ ਮੈਂ ਤੁਹਾਡੀ ਦੁੱਕੀ ਵੀ ਨਹੀਂ ਰੱਖੂੰਗਾ, ਵੀ ਤੂੰ ਮੇਰੇ ਪੇਪਰ ਕਲੀਅਰ ਕਰਾ, ਮੈਨੂੰ ਵੀਜ਼ਾ ਲੱਗੇ, ਮੈਂ ਤੇਰੇ ਕੋਲ ਪਹੁੰਚਾਂ, ਤੂੰ ਮੇਰੇ ਅੱਗੇ ਆ ਕੇ ਕਿੱਟ ਜਮ੍ਹਾਂ ਕਰਵਾ। ਮਨਦੀਪ ਦੀ ਕਿੱਟ ਦੇਖ ਲਓ, 3 ਮਹੀਨੇ ਮੇਰੇ ਕੋਲ ਬੈਠਾ ਰਿਹਾ। ਹੁਣ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਕੰਮ ਤੇ ਗਿਆ ਹੈ। ਉਹ 3 ਮਹੀਨੇ ਮੇਰੇ ਕੋਲ ਬੈਠਾ ਰਿਹਾ, ਕਦੇ ਐਦਾਂ ਨਹੀਂ ਹੋਇਆ ਵੀ ਪਹਿਲੇ ਹੀ ਹਫਤੇ ਨੇ ਹੀ ਕਿੱਟ ਆ ਜਾਂਦੀ ਸੀ ਅਪਾਇੰਟਮੈਂਟ ਸਬਮਿਟ ਕਰਵਾਉਣ ਦੀ। ਬੜੀਆਂ ਪਰੇਸ਼ਾਨੀਆਂ ਹੁੰਦੀਆਂ, ਆਪਾਂ ਕਹਿ ਦਿੰਦੇ ਆ, ਬਹੁਤ ਕਮੈਂਟਸ ਆਉਂਦੇ ਆ, ਅਸੀਂ ਵੀ ਆਉਣਾ ਚਾਹੁੰਦੇ ਆ, ਕਿੰਨਾ ਖਰਚਾ ਹੁੰਦਾ ਹੈ, ਕਿੰਨਾ ਕੀ ਕੀ ਮਤਲਬ ਕਿੱਦਾਂ ਪੈਸਾ ਲੱਗਦਾ ਹੈ। ਬਹੁਤ ਕਮੈਂਟਸ ਆ ਇੱਥੇ ਦੇ ਕੰਮਾਂ ਕਾਰਾਂ ਤੇ ਵੀ। ਇੰਨੀਆਂ ਗੱਲਾਂ ਹੁਣ ਸਾਂਝੀਆਂ ਨਹੀਂ ਕਰੀ ਜਾਂਦੀਆਂ। ਮੈਂ ਤਾਂ ਇਸੇ ਗੱਲ ਤੋਂ ਬਚਾਉਂਦੀ ਆ ਵੀ ਆਪਣੇ ਭੈਣ ਭਰਾਵਾਂ ਨੂੰ ਇਹ nulla osta ਤੇ ਪੈਸੇ ਨਾ ਦਿਓ। ਜਿਹੜਾ ਬੰਦਾ ਆਪਣਾ ਵਿਸ਼ਵਾਸ ਵਾਲਾ ਹੈ, ਉਹ ਵਿਸ਼ਵਾਸ ਤੁਹਾਡੇ ਤੇ ਕਰੇ, ਜਾਂ ਵਿੱਚ ਕੋਈ ਬੰਦਾ ਆਪਣਾ ਵਿਸ਼ਵਾਸ ਵਾਲਾ ਵਿਚੋਲੇ ਦੀ ਤਰ੍ਹਾਂ ਰੱਖਣਾ ਪੈਂਦਾ ਹੈ, ਆਪਣਾ ਕੋਈ ਰਿਸ਼ਤੇਦਾਰ ਹੋਵੇ, ਆਪਣਾ ਭੈਣ ਭਰਾ ਹੋਵੇ, 100% ਵੀਜ਼ਾ ਲਗਵਾਵੇ। ਤੁਹਾਡੇ ਪੇਪਰ ਆ ਜਿਹੜੇ ਤੁਹਾਡੇ ਪਹੁੰਚ ਕੇ ਵੀ ਪੇਪਰ ਸਬਮਿਟ ਹੋਣ, ਤੁਹਾਡੇ ਪੂਰੀ ਸਜੋਰਨੋ ਤੱਕ ਦਾ ਪ੍ਰੋਸੀਜਰ ਆ ਜਿਹੜਾ ਉਹ ਕਰਵਾਵੇ, ਤਾਂ ਪੇਪਰਾਂ ਦੇ ਪੈਸੇ ਆ ਜਿਹੜੇ ਤੁਸੀਂ ਬਹੁਤ ਯਕੀਨ ਨਾਲ ਦੇਣੇ ਆ, ਕਿਧਰੇ ਫਸਣਾ ਨਹੀਂ। Nulla osta ਕੱਲਾ ਦੇ ਕੇ ਭਰੋਸਾ ਨਾ ਕਰਿਓ। ਬਾਕੀ ਕਿਸੇ ਹੋਰ ਵੀਡੀਓ ਵਿੱਚ ਮਿਲੂੰਗੀ। ਜੇ ਆਪਣੇ ਐਦਾਂ ਹੀ ਆਪਣੇ ਘਰਾਂ ਵਿੱਚ ਕੋਈ ਗੱਲ ਹੁੰਦੀ ਆ, ਆਪਣੇ ਕਿਸੇ ਦੋਸਤ ਨਾਲ ਹੁੰਦੀ ਆ, ਤਾਂ ਕਿ ਮੇਰੇ ਹੋਰ ਭੈਣ ਭਰਾ ਜਿਹੜੇ ਮੈਨੂੰ ਦੇਖਦੇ ਆ, ਮੈਂ ਉਹਨਾਂ ਨੂੰ ਤਾਂ ਅਲਰਟ ਕਰ ਸਕਾਂ ਨਾ, ਉਹਨਾਂ ਨੂੰ ਤਾਂ ਅਵੇਅਰ ਕਰ ਸਕਾਂ ਵੀ ਉਹ ਨਾ ਫਸਣ ਅੱਗੇ, ਹੈ ਨਾ। ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਸਾਂਝ ਦਿਲਾਂ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ, ਬੈਲ ਆਈਕਨ ਦਬਾ ਦਿਓ, ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਤੁਸੀਂ ਲੈ ਸਕੋ ਤੇ ਮੇਰੇ ਨਾਲ ਆਪਣੀ ਸਾਂਝ ਆ ਜਿਹੜੀ ਕਾਇਮ ਕਰ ਸਕੋ। ਮੈਂ ਤੁਹਾਨੂੰ ਚੰਗੀਆਂ ਗੱਲਾਂ ਦੱਸਦੀ ਰਹਾਂ, ਆਪਣੇ ਘਰ-ਬਾਰਾਂ ਜਿਹੜੇ ਆਪਾਂ ਤਰੱਕੀਆਂ ਕਰੀਏ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।